Punjab ਬਚਾ ਲਓ, punjab ਬਚਾ ਲਓ। Punjab ਦੇ ਲੀਡਰ, punjab ਦੇ ਬਾਬੇ ਸਭ ਬੇਈਮਾਨ ਹੋ ਗਏ ਆ। ਹੁਣ ਇੱਥੇ ਸੜਕ ਦੇ ਚੱਕਰ ਨੂੰ ਲੈ ਕੇ ਭਾਵੇਂ ਸਾਡੇ ਰੋਜ਼ ਪੌਣ ਗੁਰੂ ਦਾ ਹੋਕਾ ਦਿੱਤਾ ਜਾਂਦਾ ਹੈ, ਇੰਨੇ ਪੁਰਾਣੇ ਬੋਹੜ ਨੇ, ਸਾਡੇ ਕੋਲ ਰਿਹਾ ਨਹੀਂ ਗਿਆ। ਆ ਜਿਨ੍ਹਾਂ ਤੇ ਕੁਹਾੜਾ ਫੇਰ ਦਿੱਤਾ, ਦੇਖ ਲਓ। ਕਰੋਨੇ ਦੇ ਨਾਂ ਹੇਠ ਕਿੰਨੇ ਬੰਦੇ ਮਰੇ। 5G, 6G, 7G ਅੱਗੇ ਆਉਣ ਵਾਲੇ ਸਮੇਂ 'ਚ ਇਹ ਕੰਮ ਹੋਣਾ ਹੈ। ਤੇ ਸਾਨੂੰ ਜੇ ਕੋਈ ਬਚਾ ਸਕਦਾ ਹੈ ਤੇ ਕੇਵਲ ਇਹ ਪਿੱਪਲ ਬੋਹੜ ਹੀ ਸਾਡਾ ਸਰਮਾਇਆ ਹੈ, ਜਿਹੜੇ ਸਾਨੂੰ ਬਚਾ ਸਕਦੇ। ਕਿ ਆ ਜਿਹੜੇ ਪੁੱਤਾਂ ਵਾਂਗੂ ਸਾਡੇ ਬਜ਼ੁਰਗਾਂ ਨੇ ਰੁੱਖ ਪਾਲੇ ਹੋਏ ਸਨ, ਇਹਨਾਂ ਤੇ ਕੁਹਾੜਾ ਫੇਰੋਗੇ, ਇਹਨਾਂ ਦੀਆਂ ਜੜ੍ਹਾਂ ਪੁੱਟੋਗੇ ਤੇ ਫਿਰ ਤੁਹਾਡੀਆਂ ਜੜ੍ਹਾਂ ਕਦੇ ਵੀ ਕੋਈ ਬਚਾ ਨਹੀਂ ਸਕੂਗਾ। ਤੇ ਅੱਜ ਜਦੋਂ ਇਹ ਵੱਢੇ ਵੇਖੇ ਤੇ ਬੜਾ ਮਨ ਨੂੰ ਦੁੱਖ ਹੋਇਆ। ਤੇ ਮੈਂ ਬੇਨਤੀ ਕਰਾਂਗਾ ਹੋਰ ਵੀ ਜਿੱਥੇ ਜਿੱਥੇ ਹੈਨ ਜਿਹੜੇ ਸਾਡੇ ਮਹਾਂਪੁਰਸ਼ ਨੇ ਵੀ ਕਿਰਪਾ ਕਰਕੇ ਇਹਨਾਂ ਨੂੰ ਬਚਾ ਲਿਆ ਜਾਏ, ਇਹ ਤੁਹਾਡੇ ਕਹਿਣ ਤੇ ਬਚ ਸਕਦੇ ਸੀ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਰਨਤਾਰਨ ਸਾਹਿਬ ਵਿਖੇ ਗੁਰਦੁਆਰਾ ਕੀਰਤਨ ਕਰਕੇ ਤੇ ਗੋਇੰਦਵਾਲ ਸਾਹਿਬ ਨੂੰ ਲੰਘ ਰਹੇ ਹਾਂ। ਆਹ ਸ਼ੇਰ ਸ਼ਾਹ ਸੂਰੀ ਮਾਰਗ ਆ, ਜਿਹੜਾ ਲਾਹੌਰ, ਦਿੱਲੀ, ਕਲਕੱਤੇ ਤੱਕ ਜਾਣ ਵਾਲਾ। ਇਸ ਰਾਹ ਤੋਂ ਗੁਰੂ ਸਾਹਿਬ ਵਿਚਰਦੇ ਰਹੇ ਆ, ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਸਾਹਿਬਾਨ, ਗੁਰੂ ਅਮਰਦਾਸ, ਗੁਰੂ ਅੰਗਦ ਦੇਵ ਮਹਾਰਾਜ, ਗੁਰੂ ਰਾਮਦਾਸ, ਗੁਰੂ ਅਰਜਨ ਦੇਵ ਜੀ ਮਹਾਰਾਜ। ਆਹ ਜਿਹੜੀ ਜਗ੍ਹਾ ਬਾਬਾ ਜੱਸਾ ਸਿੰਘ ਆਹਲੂਵਾਲੀਆ ਦੀ ਹੈ, ਉਹਨਾਂ ਦੇ ਖਾਨਦਾਨ ਅੱਗੇ ਰਹੀ। ਉਦੋਂ ਬਾਅਦ ਇਹ ਬਾਬਾ ਤਾਰਾ ਸਿੰਘ ਸਰਹਾਲੀ ਵਾਲਿਆਂ ਨੂੰ, ਕਾਰ ਸੇਵਾ ਵਾਲੇ ਮਹਾਂਪੁਰਸ਼ਾਂ ਨੂੰ ਦੇ ਦਿੱਤੀ ਗਈ। ਹੁਣ ਇੱਥੇ ਸੜਕ ਦੇ ਚੱਕਰ ਨੂੰ ਲੈ ਕੇ ਭਾਵੇਂ ਸਾਡੇ ਰੋਜ਼ ਪੌਣ ਗੁਰੂ ਦਾ ਹੋਕਾ ਦਿੱਤਾ ਜਾਂਦਾ ਹੈ ਕਿ ਪੌਣ ਗੁਰੂ, ਪੌਣ ਗੁਰੂ ਪਾਣੀ ਪਿਤਾ, ਮਾਤਾ ਧਰਤ ਮਹੱਤ। ਤੇ ਸੰਗਤ ਜੀ, ਤੁਹਾਡੇ ਸਾਹਮਣੇ ਰੱਖ ਰਹੇ ਹਾਂ ਕਿ punjab ਬਚਾ ਲਓ, punjab ਬਚਾ ਲਓ। Punjab ਦੇ ਲੀਡਰ, punjab ਦੇ ਬਾਬੇ ਸਭ ਬੇਈਮਾਨ ਹੋ ਗਏ ਆ। ਆਹ ਕਿੰਨੇ ਪੁਰਾਣੇ ਬੋਹੜ ਨੇ, ਸਾਡੇ ਕੋਲ ਰਿਹਾ ਨਹੀਂ ਗਿਆ। ਆ ਜਿਨ੍ਹਾਂ ਤੇ ਕੁਹਾੜਾ ਫੇਰ ਦਿੱਤਾ, ਦੇਖ ਲਓ। ਇਹ ਬੋਹੜ ਪਿੱਪਲ, ਜਾਮਨੂ ਸਾਹਿਬ, ਜੰਡ ਸਾਹਿਬ, ਨਿੰਮ ਸਾਹਿਬ, ਸਾਡੇ ਗੁਰੂ ਕੇ ਬਾਗ, ਜਿਹੜੇ ਸਾਨੂੰ ਛਾਂ ਵੀ ਦਿੰਦੇ ਆ, ਸਾਹ ਵੀ ਦਿੰਦੇ ਆ, ਫਲ ਫੁੱਲ ਵੀ ਦਿੰਦੇ ਆ, ਮੰਜਾ ਪੀੜ੍ਹਾ ਵੀ ਦਿੰਦੇ ਆ ਤੇ ਮਰਨ ਵੇਲੇ 2.5 ਕੁਇੰਟਲ ਦਿੰਦੇ ਆ। ਇਹਨਾਂ ਨੂੰ ਕਿੰਨਾ ਸਮਾਂ ਲੱਗਿਆ, ਇਹਨੂੰ ਪੁੱਤਾਂ ਵਾਂਗੂ ਪਾਲਿਆ ਇੱਥੋਂ ਦੇ ਲੋਕਾਂ ਨੇ। ਹੁਣ ਵੀ ਭਾਈ ਸਾਹਿਬ ਦੱਸ ਰਹੇ ਸੀ ਕਿ ਅਸੀਂ ਆਹ ਥੜਾ ਬਣਾਇਆ ਤੇ ਚਾਹੁੰਦੇ ਬਾਬਾ ਸੁੱਖਾ ਸਿੰਘ ਹੋਣੀ ਤਾਂ ਇਸ ਨੂੰ ਬਚਾ ਸਕਦੇ ਸੀਗੇ, ਇਹਨੂੰ ਬਚਾਇਆ ਜਾ ਸਕਦਾ ਸੀ ਇਹਨਾਂ ਦਰਖਤਾਂ ਨੂੰ, ਇਹ ਜਿੰਦ ਜਾਨ ਨੇ।
ਤੇ ਕਰੋਨੇ ਦੇ ਨਾਂ ਹੇਠ ਕਿੰਨੇ ਬੰਦੇ ਮਰੇ। 5G, 6G, 7G ਅੱਗੇ ਆਉਣ ਵਾਲੇ ਸਮੇਂ 'ਚ ਇਹ ਕੰਮ ਹੋਣਾ ਹੈ। ਤੇ ਸਾਨੂੰ ਜੇ ਕੋਈ ਬਚਾ ਸਕਦਾ ਹੈ ਤੇ ਕੇਵਲ ਇਹ ਪਿੱਪਲ ਬੋਹੜ ਹੀ ਸਾਡਾ ਸਰਮਾਇਆ ਹੈ, ਜਿਹੜੇ ਸਾਨੂੰ ਬਚਾ ਸਕਦੇ ਆ। ਅੱਜ ਚੁਣ ਚੁਣ ਕੇ ਵੱਢੇ ਜਾ ਰਹੇ ਨੇ punjab ਦੀ ਧਰਤੀ ਤੋਂ। ਤੇ ਪੌਣ ਗੁਰੂ ਪੜ੍ਹਨ ਵਾਲੇ, ਚਾਹੇ ਉਹ ਮਹਾਂਪੁਰਸ਼ ਹੋਣ, ਚਾਹੇ ਉਹ punjab ਦੇ ਬਸ਼ਿੰਦੇ ਹੋਣ, ਗੁਰੂ ਨਾਨਕ ਨਾਮ ਲੇਵਾ ਸਿੱਖ ਹੋਣ, ਬੇਨਤੀ ਕਰਾਂਗਾ, ਪੌਣ ਗੁਰੂ ਪੜ੍ਹਦੇ ਜ਼ਰੂਰ ਹੋ, ਇਹਦੇ ਤੇ ਪਹਿਰਾ ਵੀ ਦਿਓ ਕਿ ਆਹ ਜਿਹੜੇ ਪੁੱਤਾਂ ਵਾਂਗੂ ਸਾਡੇ ਬਜ਼ੁਰਗਾਂ ਨੇ ਰੁੱਖ ਪਾਲੇ ਹੋਏ ਸਨ, ਇਹਨਾਂ ਤੇ ਕੁਹਾੜਾ ਫੇਰੋਗੇ, ਇਹਨਾਂ ਦੀਆਂ ਜੜ੍ਹਾਂ ਪੁੱਟੋਗੇ ਤੇ ਫਿਰ ਤੁਹਾਡੀਆਂ ਜੜ੍ਹਾਂ ਕਦੇ ਵੀ ਕੋਈ ਬਚਾ ਨਹੀਂ ਸਕੂਗਾ। ਪੈਸਾ, ਸ਼ੋਹਰਤ, ਚੌਧਰ, ਚਾਰ ਕੁ ਦਿਨਾਂ ਦੀ ਇਹ ਗੱਲ ਆ, ਪਰ ਆਹ ਜਿਹੜੇ ਨੇ ਇਹਨਾਂ ਤੇ ਪੁਸ਼ਤਾਂ ਤੱਕ ਛਾਂ ਦਿੱਤੀ ਤੇ ਗਾਂਹ ਵੀ ਛਾਂ ਦੇਣੀ ਸੀ। ਗੁਰੂ ਕੇ ਬਾਗ ਗੁਰਦੁਆਰਿਆਂ ਚੋਂ ਵੱਢ ਦਿੱਤੇ ਆ, ਸੜਕਾਂ ਤੇ ਜਿਹੜੇ ਬਚੇ ਸੀ ਉਹਨਾਂ ਨੂੰ ਆਹ ਦੇਖੋ ਕਿਵੇਂ ਉਜਾੜਿਆ ਜਾ ਰਿਹਾ ਹੈ। Punjab ਵਾਸੀਓ, ਬਚਾ ਸਕਦੇ ਹੋ ਤੇ ਤਗੜੇ ਹੋ ਕੇ ਗੁਰਾਂ ਦੇ ਨਾਂ ਤੇ ਵਸਣ ਵਾਲੇ punjab ਨੂੰ ਬਚਾ ਲਓ। ਜਿਵੇਂ ਇਹ ਦਰਖਤ ਪਰਉਪਕਾਰੀ ਨੇ, ਤਿਵੇਂ punjab ਦਾ ਵੀ ਸੁਭਾਅ ਸੀ ਛਾਂ ਦੇਣੀ, ਸਾਹ ਦੇਣਾ, ਮੰਜਾ ਪੀੜ੍ਹਾ ਦੇਣਾ, ਫਲ ਤੇ ਫੁੱਲ ਦੇਣੇ ਤੇ ਮਰਨ ਵੇਲੇ ਆਪਣੀ ਗੋਦ ਵੀ ਦੇਣੀ ਤੇ 2.5 ਕੁਇੰਟਲ ਵੀ ਦੇਣਾ। Punjab ਤੇ ਇਹਨਾਂ ਰੁੱਖਾਂ ਦਾ ਸੁਭਾਅ ਸੀਗਾ, ਜਿਹੜੇ ਅੱਜ ਸਾਡੇ ਬੋਹੜ ਸਾਹਿਬ ਵਿਛਾ ਦਿੱਤੇ ਨੇ। ਮਰਜ਼ੀ ਹੈ ਤੁਹਾਡੀ, ਹੋ ਸਕਦਾ ਹੈ ਕਈ ਇੱਥੇ ਕਈ ਤਰ੍ਹਾਂ ਦੇ ਕਮੈਂਟ ਕਰਨ, ਪੁੱਠਾ ਸਿੱਧਾ ਵੀ ਬੋਲਣ, ਪਰ ਪਰਵਾਹ ਨਹੀਂ। ਜਿੰਨਾ ਚਿਰ ਜਿਉਂਦੇ ਆ ਸੁਚੇਤ ਕਰਦੇ ਰਵਾਂਗੇ। ਲਾਗੋਂ ਲੰਘ ਰਹੇ ਸਾਂ, ਇਹਨਾਂ ਬੋਹੜਾਂ ਦੀ ਛਾਵੇਂ ਬਹਿ ਬਹਿ ਕੇ ਅਸੀਂ ਆਉਂਦੇ ਜਾਂਦੇ ਇੱਥੇ ਰੁਕਦੇ ਰਹੇ ਆਂ, ਫਾਟਕ ਦੇ ਨਾਲ ਹੀ ਇੱਥੇ ਲਾਗੇ ਪੈਂਦੇ ਆ। ਤੇ ਅੱਜ ਜਦੋਂ ਇਹ ਵੱਢੇ ਵੇਖੇ ਤੇ ਬੜਾ ਮਨ ਨੂੰ ਦੁੱਖ ਹੋਇਆ। ਤੇ ਮੈਂ ਬੇਨਤੀ ਕਰਾਂਗਾ ਹੋਰ ਵੀ ਜਿੱਥੇ ਜਿੱਥੇ ਹੈਨ ਜਿਹੜੇ ਸਾਡੇ ਮਹਾਂਪੁਰਸ਼ ਨੇ ਵੀ ਕਿਰਪਾ ਕਰਕੇ ਇਹਨਾਂ ਨੂੰ ਬਚਾ ਲਿਆ ਜਾਏ। ਇਹ ਤੁਹਾਡੇ ਕਹਿਣ ਤੇ ਬਚ ਸਕਦੇ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।